दिन रव चले निस् सस चले तार का लख पलोए मुकाम ओ एक है नान का सच बगोए बगोए परशियन का लफ्ज है मैं सच कह रहा नान का सच बगोए ਸਤਗੁਰੂ ਦੇਵ ਜੀ ਮਹਾਰਾਜ ਕਹਿ ਰਹੇ ਨੇ ਨਾਨਕਾ ਸੱਚ ਬਗੋ ਹੈ ਮੈਂ ਇੱਕ ਸਚਾਈ ਬਿਆਨ ਕਰ ਰਿਹਾ ਕਹਿ ਰਿਹਾ ਕਿ ਦਿਨ ਰਵ ਚਲੇ ਨਿਸ ਸਸ ਚਲੇ ਤਾਰ ਕਾ ਲਖ ਪਲੋਇ ਸੂਰਜ ਚੰ드ਰਾ ਔਰ ਨ ਲਖੇ ਜਾਣ ਵਾਲੇ ਨ ਗਿਣੇ ਜਾਣ ਵਾਲੇ ਤਾਰੇ ਸਾਰੇ ਗਰੇ ਨੇ ਛੱਤਰ ਜ਼ਮੀਨ ਆਸਮਾਨ ਸਭ ਚੱਲ ਰਿਹਾ ਚੱਲ ਰਿਹਾ ਤੇ ਜੇ ਚੱਲ ਰਿਹਾ ਤੇ ਪਹੁੰਚਣਾ ਇਹਨਾਂ ਨੇ ਕਿੱਥੇ ਆਖਿਰ ਚਲਦੇ ਹੋਏ ਦੀ ਕੋਈ ਮੰਜ਼ਿਲ ਆਉਂਦੀ ਹੈ ਚਲਦੇ ਹੋਏ ਦਾ ਕੋਈ ਟਿਕਾਣਾ ਹੁੰਦਾ ਹੈ ਚੱਲ ਰਿਹਾ ਤਾਂ ਫਿਰ ਉਸ ਦਾ ਕੋਈ ਘਰ ਹੋਵੇਗਾ ਮਹਾਰਾਜ ਫਿਰ ਅਗਲੇ ਪੰਕਤੀ 'ਚ ਕਹਿੰਦੇ ਨੇ ਮੁਕਾਮ ਉਹੀ ਏਕ ਹੈ ਮੁਕਾਮ ਲਬਦ ਵੀ ਫਾਰਸੀ ਦਾ ਹੈ ਮੁਕਾਮ ਘਰ ਮੁਕਾਮ ਉਹੀ ਏਕ ਹੈ ਨਾਨਕਾ ਸਚ ਬੋਲ ਮੈਂ ਸਚ ਕਹਿ ਰਿਹਾ ਸਾਰਿਆਂ ਦਾ ਘਰ ਇੱਕੋ ਹੀ ਹੈ ਸਾਰਿਆਂ ਦਾ ਟਿਕਾਣਾ ਇੱਕੋ ਹੈ ਚਲੋ ਮੁਕਾਮ ਇੱਕੋ ਹੈ ਘਰ ਇੱਕੋ ਹੈ ਘਰ ਦੀ ਗੱਲ ਬਾਤ ਵਿੱਚ ਕਰਾਂਗੇ ਇਹ ਫਿਰ ਚੱਲੇ ਕਿੱਥੋਂ ਨੇ ਆਪ ਸੁਣ ਕੇ ਹੈਰਾਨ ਹੋ ਬੇ ਬਿ ਗੁਰਵਾਣੀ ਕਹਿੰਦੀ ਹੈ ਚੱਲੇ ਵੀ ਕਰ ਤੋਂ ਨੇ ਕਰ ਤੋਂ ਚੱਲ ਰਹੇ ਨੇ ਘਰ ਤੋਂ ਜਦੋਂ ਦੇ ਨਿਕਲੇ ਨੇ ਬਸ ਅਨੰਤ ਜਨਮਾਂ ਤੋਂ ਬਾਹਰ ਹੀ ਘੁੰਮ ਰਹੇ ਨੇ ਬਾਹਰ ਹੀ ਘੁੰਮ ਰਹੇ ਨੇ ਇਹ ਉਤਨੇ ਚਿਰ ਤੱਕ ਘੁੰਮਦੇ ਰਹਿਣਗੇ ਚੱਲਦੇ ਰਹਿਣਗੇ ਭਟਕਦੇ ਰਹਿਣਗੇ ਜਿਤਨੇ ਚਿਰ ਤੱਕ ਵਾਪਸ ਘਰ ਨਹੀਂ ਪਹੁੰਚਦੇ ਹੁਣ ਮੈਂ ਅਰਜ਼ ਕਰਾਂ ਵਾਪਸ ਘਰ ਸਿਰਫ ਮਨੁੱਖ ਹੀ ਜਾ ਸਕਦਾ ਹੈ ਹੋਰ ਨਹੀਂ ਹੋਰ ਨਹੀਂ ਔਰ ਮਨੁੱਖਾਂ ਵਿੱਚ ਵੀ ਉਹ ਮਨੁੱਖ ਜਿਹਨੂੰ ਘਰ ਯਾਦ ਆ ਗਿਆ ਜਿਹਨੂੰ ਘਰ ਚੇਤੇ ਆ ਗਿਆ ਗੁਰਬਾਣੀ ਸਿਰਫ ਘਰ ਯਾਦ ਕਰਾਂਦੀ ਹੈ ਔਰ ਮਨੁੱਖ ਘਰ ਦੀ ਤਰਫ ਚਲੇ ਗੁਰਬਾਣੀ ਆਵਾਜ਼ਾਂ ਵੀ ਮਾਰਦੀ ਹੈ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰ ਜਿਸ ਵੇਲ ਘਰ ਦੀ ਯਾਦ ਆ ਜਾਂਦੀ ਏ ਮਨੁੱਖੀ ਮਨ ਨੂੰ ਫਿਰ ਉਹ ਪ੍ਰਾਰਥਨਾ ਕਰਦਾ ਹੈ ਅਰਦਾਸ ਕਰਦਾ ਹੈ ਕਿ ਜਿੱਤ ਦੁਆਰੇ ਓਵਰੇ ਦਿੱਥੇ ਲੈਵ ਓਬਾ ਏ ਪ੍ਰਭੂ ਜਿਸ ਦਰਵਾਜ਼ੇ ਤੋਂ ਸਾਡਾ ਆਉਣਾ ਹੋਇਆ ਵਾਪਸ ਵੇ ਬਟ ਗયા ਭੁੱਲ ਗਏ ਆ ਦਰਵਾਜ਼ਾ ਕਰਦਾ ਰਸਤਾ ਹੀ ਭੁੱਲ ਗਏ ਆ ਦਰ ਦਾ ਰਸਤਾ ਹੀ ਪੁੱਲ ਗਿਆ ਫਿਰ ਉਹਦੇ ਅੰਦਰੋਂ ਇਹ ਪ੍ਰਾਰਥਨਾ ਨਿਕਲਦੀ ਹੈ ਜਿੱਥੇ ਦੁਆਰੇ ਉਬਰੇ ਜਿੱਥੋਂ ਉਬਾਰ ਹੋਇਆ ਸਾਡਾ ਆਉਣਾ ਹੋਇਆ ਜਿੱਥੇ ਦੁਆਰੇ ਉਬਰੇ ਫਿਰ ਥੇ ਲਿਓ ਉਬਾਰ ਫੇ ਪ੍ਰਭੂ ਫਿਰ ਉਸੇ ਤੋਂ ਸਾਡੀ ਵਾਪਸੀ ਕਰਾ ਕਈ ਦਾ ਮਤਲਬ ਹੈ ਮਨੁੱਖ ਘਰ ਭੁੱਲ ਗਿਆ ਹੈ ਦਰ ਭੁੱਲ ਗਿਆ ਹੈ ਕਿਉਂ ਬਹੁਤ ਲੰਬੇ ਸਮੇਂ ਤੋਂ ਪਰਦੇਸ ਦੇ ਚ ਹੈ ਮਨੋਚਿੰਤਕ ਐਸਾ ਕਹਿੰਦੇ ਨੇ ਮਨੋਵਿਗਿਆਨ ਨੇ ਬਹੁਤ ਲੰਬੇ ਪਰਦੇਸ ਦੇ ਚ ਰਹਿਣ ਕਰਕੇ ਮਨੁੱਖ ਦੇਸ਼ ਨੂੰ ਭੁੱਲ ਜਾਂਦਾ ਹੈ ਪਰ ਇਹ ਪਰਦੇਸ ਦੀ ਤੇ ਹਜ਼ੀਬ ਉਹ ਤਮਦਨ ਅਪਣਾ ਲੈਂਦਾ ਹੈ। ਔਰ ਜੇ ਪਰਦੇਸ ਹੀ ਦੇਸ਼ ਬਣ ਗਿਆ ਫਿਰ ਉਸ ਨੂੰ ਵਾਪਸ ਭੇਜਣਾ ਵੀ ਬੜਾ ਔਖਾ ਹੈ। ਕਿਉਂ ਹੁਣ ਤੇ ਪਰਦੇਸ ਨੂੰ ਦੇਸ਼ ਸਮਝ ਬੈਠਾ ਹੈ। ਤਾਂ ਸਤਿਗੁਰੂ ਯਾਦ ਕਰਾਉਂਦੇ ਨੇ। ਮਨ ਪਰਦੇਸੀ ਜੇਥੀ ਇਹ ਸਭ ਦੇਸ ਪਰਾਇਆ। ਤੂੰ ਕਿਧਰੇ ਵੀ ਚਲਾ ਜਾ ਤੇਰਾ ਆਦੇਸ਼ ਨਹੀਂ ਹੈ ਨਹੀਂ ਮੇਰੇ ਮਨ ਪਰ ਵੇਸੀ ਵੇ ਪਿਆਰੇ ਆਉ ਕਰੇ ਇਸ ਸਭ ਕੁਝ ਨੂੰ ਖੋਲਣ ਤੋਂ ਪਹਿਲੇ ਫਿਰ ਹੁਣ ਮੈਂ ਅਰਜ਼ ਕਰਾਂ ਚਲੇ ਕਿਥੋਂ ਹਾਂ ਚਲਤੇ ਹੁਣ ਵੀ ਰਹਾਂ ਪਰ ਚਲੇ ਕਿਥੋਂ ਘਰ ਤੋਂ ਚਲੇ ਆਂ ਦਰ ਤੋਂ ਚਲੇ ਆਂ ਘਰ ਕਿਹੜਾ ਓ ਦਰ ਕਿਹੜਾ ਉਸੇ ਦਾ ਸਾਰਾ ਖੁਲਾਸਾ ਹੈ ਸੋ ਦਰ ਕਿਹਾ ਸੋ ਘਰ ਕਿਹਾ ਜਿਤ ਵੇ ਸਰਬ ਸਮਾਲੈ RAM ਕੱਲੀ ਮੱਲਾ ਪਹਿਲਾ ਦੂਜੇ ਸ਼ਬਦ ਸਤਿਗੁਰੂ ਕਹਿੰਦੇ ਨੇ ਜਿਤ ਦਰ ਵਸੈ ਏ ਪ੍ਰਭੂ ਜਿਸ ਘਰ ਦੇ ਚ ਤੂੰ ਰਹਿਣਾ ਉਹੀ ਸਾਡਾ ਘਰ ਹੈ। ਉਹੀ ਸਾਡਾ ਘਰ ਹੈ। ਪਰ ਅਸੀਂ ਭੁੱਲ ਗਏ। ਭੁੱਲ ਗਏ। ਇਸ ਵਾਸਤੇ ਹੁਣ ਕੋਈ ਤੇ ਮੈਨੂੰ ਦੱਸੇ। ਗਨ ਗੁਰੂ ਨਾਨਕ ਦੇਵ ਜੀ ਮਹਾਰਾਜ RAM ਕੱਲੀ ਮੱਲਾ ਪਹਿਲਾ ਜਿੱਥੇ ਦਰ ਵਸੈ ਕਵਨ ਦਰ ਕਹੀਏ ਦਰਾਂ ਭੀਤਰ ਦਰ ਕਮਨ ਲਹੇ ਜਿਸ ਦਰ ਕਾਰਣ ਫਿਰਾਂ ਉਦਾਸੀ ਸੋ ਦਰ ਕੋਈ ਆਏ ਕਹੇ ਸਾਰੇ ਘਰਾਂ ਤੋਂ ਉਦਾਸ ਹੋ ਕੇ ਸਾਰੇ ਦਰਾਂ ਤੋਂ ਉਦਾਸ ਹੋ ਕੇ ਨਿਰਾਸ਼ ਹੋ ਕੇ ਜਿਸ ਦਰ ਦੀ ਮੈਂ ਤਲਾਸ਼ ਕਰ ਰਿਹਾ ਕੋਈ ਤੇ ਦੱਸੇ ਆਪ ਦੀ ਗਿਆਤ ਲਈ ਅਰਜ਼ ਕਰਾਂ ਮਨ ਕਿਦਰੇ ਵੀ ਚਲਾ ਜਾਏ ਨਹੀਂ ਟਿਕਦਾ ਨਹੀਂ ਟਿਕਦਾ ਕਉ ਪਰਦੇਸ ਅਗਰ ਕਿਦਰੇ ਟਿਕਦਾ ਵੀ ਹੈ ਤੇ ਟਿਕਾਉ ਵਕਤ ਹੀ ਹੁੰਦਾ ਹੈ ਮਨ ਦੇ ਤਲ ਤੇ ਸਭ ਕੁਝ ਪੁਰਾਣਾ ਹੋ ਜਾਂਦਾ ਕਿਉਂਕਿ ਮਨ ਬੜਾ ਤੇਕਸ਼ਣ ਗਤੀ ਨਾਲ ਚੱਲਦਾ ਹੈ ਸੰਗੀਤ ਦੀ ਧੁਨ ਪੁਰਾਣੀ ਹੋ ਜਾਂਦੀ ਕਵਤਾ ਪੁਰਾਣੀ ਹੋ ਜਾਂਦੀ ਹੈ ਮਹਿਫਲਾਂ ਪੁਰਾਣੀਆਂ ਹੁੰਦੀਆਂ ਮਨੋਰੰਜਨ ਦੇ ਸਾਧਨ ਪੁਰਾਣੇ ਹੋ ਜਾਂਦੇ ਨੇ ਯਾਰ ਦੋਸਤ ਪੁਰਾਣੇ ਹੋ ਜਾਂਦੇ ਨੇ ਘਰ ਪੁਰਾਣਾ ਹੋ ਜਾਂਦਾ ਹੈ ਫੈਸ਼ਨ ਪੁਰਾਣੇ ਹੋ ਜਾਂਦੇ ਸਭ ਕੁਝ ਪੁਰਾਣਾ ਹੋ ਜਾਂਦਾ ਹੈ ਫਿਰ ਪੁਰਾਣੇ ਨਾਲ ਮਨ ਸਹਿਮਤ ਨਹੀਂ ਪੁਰਾਣੀ ਥਾਂ ਤੇ ਮਨ ਟਿਕਦਾ ਨਹੀਂ ਤੇ ਬੜੇ ਧਿਆਨ ਨਾਲ ਸੁਣਨਾ ਨਵੇਂ ਤੇ ਪੁਰਾਣੇ ਵਿੱਚ ਫਾਸਲਾ ਕਿੰਨਾ ਹੈ ਜੋ ਨਹੀਂ ਵੇਖਿਆ ਨਵਾਂ ਹੈ ਵੇਖਦਿਆਂ ਹੀ ਪੁਰਾਣਾ ਹੋ ਗਿਆ ਜੋ ਨਈ ਹੰਡ ਆਇਆ ਨਵਾਂ ਹੈ ਹੰਡਾਉਂਦਿਆਂ ਹੀ ਪੁਰਾਣਾ ਹੋ ਗਿਆ ਜੋ ਨਈ ਸੁਣਿਆ ਨਵਾਂ ਹੈ ਸੁਣਦਿਆਂ ਹੀ ਪੁਰਾਣਾ ਹੋ ਗਿਆ ਤੋਂ ਮਨ ਟਿਕਦਾ ਨਹੀਂ ਕਿਧਰੇ ਵੀ ਨਹੀਂ ਟਿਕਦਾ ساری ਜ਼ਿੰਦਗੀ ਮਨੁੱਖ ਚੇਂਜਸ ਕਰਦਾ ਰਹਿੰਦਾ ਹੈ ਮਕਾਨ ਬਦਲ ਲਈਏ ਕੁਛ ਐਸੇ ਵੀ ਨਹੀਂ ਕਾਰੋਵਾਰ ਬਦਲ ਲਈਏ ਫੈਸ਼ਨ ਬਦਲ ਲਈ ਹੈ ਸੰਗੀਤ ਦੀ ਧੁਨ ਬਦਲੀ ਹੋਈ ਸੁਣੀ ਹੈ ਕੋਈ ਬਦਲੀ ਹੋਈ ਕਵਤਾ ਸੁਣੀ ਹੈ ਕੋਈ ਬਦਲੇ ਹੋਇਆ ਫੈਸ਼ਨ ਹਡਾਈ ਹੈ ਕੋਈ ਬਦਲੇ ਹੋਏ ਮਨੋਰੰਜਨ ਦੇ ਸਾਧਨ ਵੇਖੀਏ ਪਰ ਮੈਂ ਫਿਰ ਅਰਜ਼ ਕਰਾਂ ਜੋ ਨਵੇਂ ਵੇਖਿਆ ਨਵਾਂ ਹੈ ਵੇਖਦੇ ਆਂ ਹੀ ਪੁਰਾਣਾ ਹੋ ਗਿਆ ਜੋ ਨਹੀਂ ਸੁਣਿਆ ਨਵਾਂ ਹੈ ਸੁਣਦੇ ਆਂ ਹੀ ਪੁਰਾਣਾ ਹੋ ਗਿਆ ਪੁਰਾਣਾ ਬੇਰਸ ਹੋ ਜਾਂਦਾ ਹੈ ਜਿਵੇਂ ਇੱਕ ਨਕਾ ਜੇ ਮੈਂ ਉਦਾਹਰਣ ਦਿਆਂ ਤੇ ਮੈਂ ਅੱਗੇ ਚਲਾਂ ਕੋਈ ਕਵੀ ਕਿਤਨਾ ਮਹਾਨ ਹੋਵੇ ਤੇ ਉਹਦੀ ਰਚਨਾ ਉਹਦੀ ਕਵਤਾ ਵੀ ਮਹਾਨ ਹੋਵੇ ਤੇ ਉਹ ਤੁਹਾਨੂੰ ਸੁਣਾਏ ਤੁਹਾਨੂੰ ਬੜਾ ਰਸ ਆ ਜਾਏ ਕਿ ਤੁਹਾਡੇ ਰਸ ਨੂੰ ਵੇਖ ਕੇ ਹੁਣ ਉਹ ਇਹ ਆਖ ਦੇਵੇ ਕਿ ਮੈਂ ਹੁਣ ਇੱਕ ਦਫਾ ਤੁਹਾਨੂੰ ਫਿਰ ਸੁਣਾਉਣ ਲੱਗਾ ਤੂੰ ਸਮਝ ਲੈਣਾ ਅੱਧਾ ਰਸ ਖੋ ਗਿਆ ਖੋ ਗਿਆ ਰਹੇਗਾ ਪਰ ਅੱਧਾ ਰਸ ਤੇ ਜੇ ਉਹ ਕਵੀ ਹੁਣ ਕਹਿ ਦੇਵੇ ਮੈਂ ਤੁਹਾਨੂੰ ਹੁਣ ਤੀਜੀ ਵਾਰ ਸੁਣਾਉਣ ਲੱਗਾ ਤੂੰ ਸਮਝ ਲੈਣਾ ਸਿਰਫ 2-3 ਫੀਸਦੀ 2-3 ਪ੍ਰਤੀਸ਼ਤ ਰਸ ਰਹਿ ਗਿਆ ਸਭ ਖੋ ਗਿਆ ਸਭ ਖੋ ਗਿਆ ਤੇ ਜੇ ਉਹ ਕਵੀ ਆਖਦੇ ਵੇ ਮੈਂ ਹੁਣ ਫਾਨੂ ਚੌਥੀ ਦਫਾ ਸੁਣਾਉਣ ਲੱਗਾ ਤੇ ਸਰੋਤੇ ਸਮਝਣਗੇ ਦਾ ਦਿਮਾਗ ਕਿਧਰੇ ਹਿਲੇ ਆ ਤੇ ਨਹੀਂ ਬਾਦਲਤੇ ਨਹੀਂ ਹੱਦ ਹੋ ਗਈ ਪਹਿਲੀ ਦਫਾ ਸੁਣਾਈ ਤੇ ਮਹਾਨ ਸਿਆਣਾ ਲਗਿਆ ਤੇ ਹੁਣ ਚੌਥੀ ਦਫਾ ਸੁਣਨ ਲੱਗਾ ਤੇ ਮਹਾਨ ਮੂਰਖ ਲੱਗਦਾ ਕਿਉਂ ਪਹਿਲੀ ਦਫਾ ਸੁਣਾਇਆ ਤੋਂ ਨਹੀਂ ਸੁਣਿਆ ਸੀ ਨਵੀਂ ਸੀ ਚੌਥੀ ਦਫਾ ਸੁਣਾਉਣ ਲੱਗਾ ਪੁਰਾਣੀ ਹੋ ਗਈ ਜੇ ਕਿਦਰੇ ਉਹ ਜ਼ਿੱਦ ਕਰੇ ਮੈਂ ਹੁਣ ਤੁਹਾਨੂੰ ਪੰਜਵੀਂ ਦਫਾ ਸੁਣਾਉਣ ਲਗਾ ਤੇ ਸਰੋਤੇ ਕਹਿਣਗੇ ਦਵਾਰਾਂ ਨੂੰ ਸੁਣਾ ਅਸੀਂ ਚੱਲੇ ਆ ਅਸੀਂ ਚੱਲੇ ਜੋ ਨਹੀਂ ਸੁਣਿਆ ਨਵਾਂ ਹੈ ਸੁਣਦਿਆਂ ਹੀ ਪੁਰਾਣਾ ਹੋ ਗਿਆ ਜੋ ਨਹੀਂ ਵੇਖਿਆ ਨਵਾਂ ਹੈ ਵੇਖਦਿਆਂ ਹੀ ਪੁਰਾਣਾ ਹੋ ਗਿਆ ਜੋ ਨਹੀਂ ਹੰਡਾਇਆ ਨਵਾਂ ਹੈ ਹੰਡਾਉਂਦਿਆਂ ਹੀ ਪੁਰਾਣਾ ਹੋ ਗਿਆ ਇਸ ਵਾਸਤੇ ਮਨ ਕਿਧਰੇ ਵੀ ਨਹੀਂ ਟਿਕਦਾ ਕਿਉਂ ਮਨ ਦੇ ਤਲ ਤੇ ਸਭ ਕੁਝ ਪੁਰਾਣਾ ਹੋ ਜਾਂਦਾ ਹੈ ਮਹਿਫਲਾਂ ਪੁਰਾਣੀਆਂ ਹੋ ਜਾਂਦੀਆਂ ਨੇ ਯਾਰਦੋਸ ਪੁਰਾਣੇ ਹੋ ਜਾਂਦੇ ਨੇ ਗੁਸਤਾਖੀ माफ ਪਰਿਵਾਰ ਪੁਰਾਣੇ ਹੋ ਜਾਂਦੇ ਨੇ ਘਰ-ਬਾਰ ਪੁਰਾਣੇ ਹੋ ਜਾਂਦੇ ਨੇ ਸਹਿਰੋ ਤਫਰੀਦ ਦੇ ਸਾਧਨ ਪੁਰਾਣੇ ਹੋ ਜਾਂਦੇ ਨੇ ਪੁਰਾਣੇ ਚ ਮਨ ਲੱਗਦਾ ਨੇ ਟਿਕਦਾ ਮਨ ਦਾ ਘਰ ਉਹ ਹੈ ਜਿਹੜਾ ਕਦੇ ਪੁਰਾਣਾ ਹੁੰਦਾ ਹੀ ਨਹੀਂ ਉਹ ਘਰ ਕੋਸੀ ਆ ਖੁਕਿਆ ਸਾਕੀ ਹੈ ਜਿਹੜਾ ਕਦੇ ਨਹੀਂ ਪੁਰਾਣਾ ਹੁੰਦਾ ਤੋ ਪੰਗਤੀਆਂ ਸੁਣ ਲਓ ਸਾਹਿਬ ਮੇਰਾ ਨਿਤ ਨਵਾ ਸਦਾ ਸਦਾ ਦਾ ਉਹ ਨਿਤ ਨਵਾ ਹੈ ਅਨਭਵੀ ਸੰਤ ਕਹਿੰਦੇ ਨੇ ਇੱਕ ਸੈਕਿੰਡ ਪਹਿਲੇ ਜੋ ਜਪਣ ਦਾ ਰਸ ਆਇਆ ਸੀ ਇੱਕ ਸੈਕਿੰਡ ਬਾਅਦ ਕੁਝ ਹੋਰ ਹੈ ਅੱਗੇ ਫਿਰ ਕੁਝ ਹੋਰ ਹੈ रस व ही जाता है ही ही है, है वीद्ध नहीं है भोजन की पहली बुरकी जो रस है च नहीं है क्यों तो पहली बुरकी कुछ बुक घट गई तो रस भी घट गया फिर दूजी च होर घट गया तीजी च होर घट गया चौथी च होर घट गया भर गया पेट रज गया रस खो गया जैसे जैसे ਭੁੱਖ ਮਿਟਦੀ ਜਾਏਗੀ ਰੁੱਪੇ ਕਾਮੇ ਦੋਸਤੀ ਭੁਖੇ ਸਾਦੇ ਗੰਢ ਜੈਸੇ ਜੈਸੇ ਭੁੱਖ ਮਿਟਦੀ ਗਈ ਰਸ ਮਿਟਦਾ ਗਿਆ ਮਿਟਦਾ ਪਰ ਗਜ਼ਬ ਦੀ ਗੱਲ ਹੈ ਪ੍ਰਭੂ ਦਾ ਨਾਮ ਜੋ ਜਪੇਗਾ ਤੇ ਜੇ ਉਸ ਨੂੰ ਰਸ ਆ ਗਿਆ ਤੇ ਕਿਦਰੇ ਮਨ ਡਿੱਗ ਗਿਆ ਉਦੈਚ ਜਿਉਂ-ਜਿਉਂ ਜਪੇਗਾ ਰਸ ਵੱਧਦਾ ਜਾਏਗਾ ਵੱਧਦਾ ਜਾਏਗਾ ਕਬੀਰ ਕਹਿੰਦੇ ਨੇ ਮਾਧੋ ਜਲ ਕੀ ਪਿਆਸ ਨਾ ਜਾਏ ਜਲ ਮੇ ਅਗਨ ਉਠੇ ਅਦਖਾ ਏ ਪ੍ਰਭੂ ਤੇਰੇ ਨਾਮ ਦਾ ਜਲ ਪੀਣਾ ਪਰ ਕੀ ਕਰਾਂ ਪਿਆਸ ਮਿਟਦੀ ਨਹੀਂ ਹੋਰ ਜਪਣ ਨੂੰ ਜੀ ਕਰਦਾ ਹੋਰ ਜਪਣ ਨੂੰ ਜੀ ਕਰਦਾ ਹੋਰ ਜਪਣ ਨੂੰ ਜੀ ਕਰਦਾ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪੰਕਤੀਆਂ ਨੇ ਕਹਿੰਦੇ ਨੇ हे ਪ੍ਰਭੂ ਤੇ ਕੋਈ ਜ਼ਬਾਨ ਮੈਨੂੰ ਦਿੱਤੀ ਹੈ ਕਿਦਰੇ ਕਰੋੜਾਂ ਦੇਵੇਂ ਤੇ ਮੈਂ ਕਰੋੜਾਂ ਨਾਲ ਤੇਰਾ ਨਾਮ ਜਪਾਂ ਤੇ ਅੰਮ੍ਰਿਤ ਰਸ ਭਰ-ਭਰ ਕੇ ਪੀਵਾਉਣੇ ਕੋਈ ਦਿੱਤੀ ਹੈ ਤੇ ਸਾਗਰ ਦੇ ਚੋਂ ਮੈਂ ਇੱਕੋ ਹੀ ਪਿਆਲੇ ਨਾਲ ਪੀਣਾ ਜੇ ਕਿਦਰੇ ਤੂੰ ਮੈਨੂੰ ਕਰੋੜਾਂ ਦੇਵੇਂ ਫਿਰ ਕਹਿੰਦੇ ਨੇ हे ਪ੍ਰਭੂ ਤੂੰ ਸਰਵ ਦੋਈ ਕਾ ਨ ਦਿੱਤੇ ਨੇ ਗੁਰੂ ਵਰਜਨ ਦੇਵ ਜੀ ਕਦਾ ਸਤਿਗੁਰ ਕੀ ਕਹਿੰਦੇ ਨੇ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਦੋ ਨਹੀਂ ਕਰੋੜਾਂ ਕੰਨ ਮੈਨੂੰ ਦੇਵ ਕਿ ਕਰੋੜਾਂ ਕੰਨ ਕੀ ਕਰੋਗੇ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀਏ ਅਬਨਾਸੀ ਰਾਂ ਏ ਅਬਨਾਸੀ ਏ ਹਰੀ ਤੇਰਾ ਜਸ ਸੁਣਾ ਇੰਨਾ ਰਸ ਇੰਨਾ ਆਨੰਦ ਇੰਨਾ ਦੋ ਕੰਨਾਂ ਨਾਲ ਗੱਲ ਨਹੀਂ ਬਣਦੀ ਕਰੋੜਾਂ ਦੇ ਮੈਨੂੰ ਇਕ ਜ਼ਬਾਨ ਨਾਲ ਗੱਲ ਨਹੀਂ ਬਣਦੀ ਕਰੋੜਾਂ ਦੇ ਮੈਨੂੰ ਤੇਰੀ ਸੇਵਾ ਕਰਨ ਦੇ ਵਿੱਚ ਵੀ ਬੜਾ ਆਨੰਦ ਹੈ ਪਰ ਕਰਾਂ ਕਿ ਦੋ ਹੀ ਹੱਥ ਤੋ ਦਿੱਤੇ ਨੇ ਮੈਨੂੰ ਕਰੋੜਾਂ ਦੇ ਤੇਰੀ ਟਹਿਲ ਕਮਾਵਾ ਤੇਰੀ ਸੇਵਾ ਕਰਾਂ ਬੜਾ ਕੀਮਤੀ ਸ਼ਬਦ ਹਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਕਾਰਨ ਬੁਖ ਵਧਦੀ ਹੈ ਪਿਆਸ ਵੱਧਦੀ ਹੈ ਆਖਰੀ ਸ્વાસ ਤੱਕ ਇਹ ਰਸ ਵੱਧਦਾ ਜਾਂਦਾ ਹੈ ਤੇ ਪਿਆਸ ਵੱਧਦੀ ਜਾਂਦੀ ਹੈ ਬੋਤਸਾਰੇ ਸੰਬੰਧਿਤ ਸ਼ਬਦ ਨੇ ਪਰ ਮੇਰਾ ਪ੍ਰਕਰਣ ਪਰਮਾਤਮਾ ਮਨ ਦਾ ਘਰ ਹੈ ਮਨ ਕਿਧਰੇ ਵੀ ਨਹੀਂ ਟਿਕੇਗਾ ਕਿਧਰੇ ਵੀ ਨਹੀਂ ਟਿਕੇਗਾ ਨਾ ਪਰਿਵਾਰ ਦੇ ਟਿਕੇਗਾ ਨਾ ਘਰ-ਬਾਰ ਦੇ ਟਿਕੇਗਾ ਨਾ ਰੰਗ ਤਮਾਸ਼ਿਆਂ 'ਚ ਟਿਕੇਗਾ ਨਾ ਕਿਸੇ ਮਨੋਰੰਜਨ ਦੇ 'ਚ ਨਾ ਕਿਸੇ ਫੈਸ਼ਨ ਦੇ 'ਚ ਨਾ ਕਿਸੇ ਸੰਗੀਤ ਦੀ ਧੁਨ ਦੇ 'ਚ ਨਾ ਕਿਸੇ ਕਵਿਤਾ ਦੇ 'ਚ ਨਹੀਂ ਟਿਕੇਗਾ ਮਨ ਦੇ ਤਲ ਤੇ ਸਭ ਕੁਝ ਪੁਰਾਣਾ ਹੋ ਜਾਂਦਾ ਹੈ ਮਨ ਦਾ ਘਰ ਪ੍ਰਮਾਤਮਾ ਹੈ ਮੇਰੇ ਕਹਲ ਹਰ ਮਨੁੱਖ ਨੂੰ ਇਹ ਅਨਭਵ ਤੇ ਹੋਵੇਗਾ ਮਨ ਕਿਧਰੇ ਵੀ ਨਹੀਂ ਟਿਕਦਾ ਕਿਧਰੇ ਵੀ ਨਹੀਂ ਟਿਕਦਾ ਜਿੱਥੇ ਟਿਕ ਸਕਦਾ ਹੈ ਉਧਰ ਦਾ ਰਸਤਾ ਬੁਲਿਆ ਹੋਇਆ ਹੈ ਜਿੱਥੇ ਇਸ ਨੂੰ ਟਿਕਣਾ ਚਾਹੀਦਾ ਹੈ ਟਿਕਾਣਾ ਭੁੱਲ ਗਏ ਤੋਂ ਟਿਕਾਣਾ ਕੀ ਹੈ ਮੁਕਾਮ ਉਹ ਹੀ ਇੱਕ ਹੈ ਮੁਕਾਮ ਤੇ ਸਾਰਿਆਂ ਦਾ ਇੱਕੋ ਹੀ ਹੈ ਸਾਰਿਆਂ ਦਾ ਹੁਣ ਸਾਰਿਆਂ ਦੇ ਕੌਣ ਕੌਣ ਪਹਿਲੇ ਹੁਣ ਮੈਂ ਖੁਲਾਸਾ ਕਰਾਂ ਸਾਰੇ ਚਲੇ ਘਰ ਤੋਂ ਨੇ ਔਰ ਘਰ ਤੋਂ ਚਲਣ ਲੱਗਿਆ ਨਿਕਲੇ ਦਰ ਤੋਂ ਹੀ ਨੇ ਦਰਵਾਜ਼ੇ ਤੋਂ ਨਿਕਲੇ ਨੇ ਇਸ ਵਾਸਤੇ ਇਹਨਾਂ ਦੋਹਾਂ ਦਾ ਜ਼ਿਕਰ ਹੈ ਸੋ ਦਰ ਕਿਹਾ ਸੋ ਘਰ ਕਿਹਾ ਜਿਤਵੈ ਸਰਬ ਸਮਾਲੇ ਗੁਰੂ ਨਾਨਕ ਦੇਵ ਜੀ ਐਸਾ ਵੀ ਕਹਿੰਦੇ ਨੇ ਦਰ ਘਰ ਕੀ ਸੋਜੀ ਨਾ ਹੈ ਬੰਦੇ ਨੂੰ ਬੜਾ ਗਿਆਨ ਹੈ ਪਰ ਨਾ ਆਪਣੇ ਘਰ ਦਾ ਗਿਆਨ ਹੈ ਨਾ ਆਪਣੇ ਦਰਵਾਜ਼ੇ ਦਾ ਕਾਰਨ ਬੜੀ ਮੁੱਦਤ ਤੋਂ ਪਰਦੇਸ ਦੇ ਚ ਹੈ ਘਰ ਵੀ ਭੁੱਲ ਗਿਆ ਦਰ ਵੀ ਭੁੱਲ ਗਿਆ ਰਸਤਾ ਵੀ ਭੁੱਲ ਗਿਆ